ਪਸ਼ੂ ਰੱਖੇ ਵੀ ਆ, ਕੋਈ ਵਪਾਰ ਦਾ ਕੰਮ ਨਹੀਂ। ਪਸ਼ੂ ਬਾਈ ਕੋਲੇ ਬਾਈ ਸਾਰੀ ਚੰਗੇ ਆ, ਚੰਗੇ ਸੀਮਨ ਦੇ ਆ। ਪਹਿਲਾਂ ਵੀ ਬਾਈ ਤਿੰਨ ਕੁ ਮਹੀਨੇ ਹੋ ਗਏ ਸ਼ਾਇਦ, ਉਦੋਂ ਵੀਡੀਓ ਬਣਾਈ ਸੀ, ਉਦੋਂ ਵੀ ਬਾਈ ਨੇ ਇੱਕ ਝੋਟੀ ਜਿਹੜੀ ਬਹੁਤ ਚੰਗੀ ਵਿਕਾਊ ਕਰੀ ਸੀ। ਬਾਈ ਨੇ ਦੱਸਿਆ ਸੀ ਸਾਰਾ ਬਾਈ ਕੋਲੇ ਪ੍ਰੋਪਰ ਰਿਕਾਰਡ ਆ, ਚੰਗੇ ਸੀਮਨ ਦੀ ਆ। ਆਹ ਝੋਟੀ ਵੀ ਚੰਗੀ ਆ ਤੇ ਨਾਲ ਦੀ ਝੋਟੀ ਵੀ। ਤੇ ਉਧਰ ਬਾਈ ਸਿੰਗ ਦਗਾਏ ਵੀ ਆ ਨਾ ਝੋਟੀ ਦੇ ਉਹਦੇ?
ਹਾਂਜੀ ਹਾਂਜੀ।
ਠੀਕ ਆ ਬਾਈ, ਪੂਰੇ ਸ਼ੌਂਕ ਨਾਲ ਰੱਖਿਆ ਬਾਈ, ਸਿੰਗ ਦਗਾਏ ਵੇ ਕੱਟੀ ਦੇ ਨੇੜ ਤੋਂ ਚੈੱਕ ਕਰੋ। ਲੈ ਕਿਆ ਬਾਤ ਆ। ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਠੀਕ ਠਾਕ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਪਰਮਜੀਤ ਸਿੰਘ ਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪੱਤੋ ਹੀਰਾ ਸਿੰਘ ਜੀ, ਖਾਈ, ਕਾਂਗੜ, ਸਲਾਦਪੁਰਾ।
ਠੀਕ ਹੈ ਜੀ। ਹੂੰ ਨੇੜੇ ਪਿੰਡ ਬਾਈ? ਠੀਕ ਠੀਕ ਹੈ ਜੀ। ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਅੱਠ ਚੁਰਾਸੀ ਜੀ, ਇਕੱਤੀ ਅੱਠ ਛਪੰਜਾ।
ਹੂੰ ਠੀਕ ਹੈ ਬਾਈ। ਬਾਈ ਪਿੱਛੇ ਜੇ ਵੀ ਆਪਾਂ ਇੱਕ ਝੋਟੀ ਵੇਚੀ ਸੀ ਹਨਾ, ਬਹੁਤ ਚੰਗੀ ਸੀ ਨਾ ਉਹ ਵੀ, ਉਹ ਵੀ ਚੰਗੇ ਸੀਮਨ ਦੀ ਸੀ।
ਹਾਂਜੀ ਹਾਂਜੀ ਹਾਂਜੀ
ਐਕਟੀ ਇਹ ਝੋਟੀ ਵਿਕਾਊ ਕਰੀ ਹੈ, ਇਹ ਵੀ ਘਰ ਦੀ ਹੋਈ ਆਪਣੇ?
ਹਾਂਜੀ। ਇਹ ਵੀ ਚੰਗੇ ਸੀਮਨ ਦੀ ਹੈ ਜੀ, ਦੋਨੇ ਝੋਟੀਆਂ ਇੱਕੋ ਸੀਮਨ ਦੀਆਂ ਜੀ, ਚੌਦਾਂ ਦਸ ਸੱਤਰ ਦੀਆਂ, ਐਚ ਡੀ ਐਲ ਦੇ ਸੀਮਨ ਦੀਆਂ, ਹਰਿਆਣੇ ਦੀਆਂ।
ਠੀਕ ਠੀਕ ਹੈ। ਇਹ ਇਹ ਵੀ ਚੌਦਾਂ ਦਾ ਸੱਤਰ ਦੀ,
ਇਹ ਵੀ ਚੌਦਾਂ ਦਸ ਸੱਤਰ ਦੀ ਹੈ, ਦੂਜੀ ਝੋਟੀ ਵੀ ਚੌਦਾਂ ਦਸ ਸੱਤਰ ਦੀ ਹੈ।
ਉਹ ਜਿਹੜੀ ਆਪਣੇ ਕੋਲ ਖੜੀ ਉਹ ਵੀ ਚੌਦਾਂ ਦਾ ਸੱਤਰ ਦੀ ਹੈ।
ਹਾਂਜੀ ਹਾਂਜੀ।
ਠੀਕ ਆ। ਕਿੰਨਾ ਦੁੱਧ ਸੀ ਪਿਛਲੇ ਸੂਏ ਦਾ?
ਇਹਨੇ ਬਾਰਾਂ ਲੀਟਰ ਪਹਿਲੇ ਸੂਏ ਦੁੱਧ ਦਿੱਤਾ ਜੀ।
ਪਹਿਲੇ ਸੂਏ ਬਈ ਬਾਰਾਂ ਲੀਟਰ ਦੁੱਧ ਬਾਈ ਨੇ ਚੋਇਆ। ਹੁਣ ਦੂਜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਦੂਜਾ ਸੂਆ ਸੂੰਦੀ ਹੈ ਜੀ, ਲਗਭਗ ਇੱਕ ਹਫ਼ਤਾ ਬਾਕੀ ਹੈ ਜੀ।
ਲਗਭਗ ਬਾਈ ਕਹਿੰਦਾ ਹਫ਼ਤਾ ਕੁ ਲੈ ਜਾਓ। ਦੁੱਧ ਦਾ ਰਿਕਾਰਡ ਬਹੁਤ ਚੰਗਾ। ਪਹਿਲੇ ਸੂਏ ਬਾਈ ਝੋਟੀ ਨੇ ਬਾਰਾਂ ਲੀਟਰ ਦੁੱਧ ਕੱਢਣਾ, ਚੰਗੀ ਗੱਲ ਆ। ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਦੇਖੋ, ਦੋਨੇ ਸਿੰਗ ਇੱਕੋ ਜਿਹੇ ਆ, ਕੁਆਲਿਟੀ ਫੁੱਲ, ਚੰਗੇ ਸੀਮਨ ਦੀ। ਗੱਬਣ ਕਿਹੜੇ ਤੋਂ ਕਰਵਾਈ ਹੈ ਬਾਈ?
ਗੱਬਣ ਜਿਹੇ ਐਮ ਉਨੱਤੀ ਤੋਂ ਆ।
ਐਮ ਉਨੱਤੀ ਤੋਂ ਕਰਵਾਈ ਹੈ।
ਹਾਂਜੀ।
ਠੀਕ ਆ ਬਾਈ। ਆ ਖੋਲ ਦੋ ਮਾੜੀ, ਤੋਰ ਦਈਏ। ਮੁੱਲ ਫੋਨ ਤੇ ਹੋ ਜੂ,
ਮੁੱਲ ਫੋਨ ਤੇ ਕਰਾਂਗੇ, ਜਮਾਂ ਜਾਇਜ਼ ਕਰਾਂਗੇ ਜੀ, ਅੱਗੇ ਵੀ ਜਾਇਜ਼ ਹੀ ਕਰਿਆ।
ਜਾਇਜ਼ ਹੋਊਗਾ ਬਾਈ? ਉਹ ਠੀਕ ਆ ਬਾਈ। ਹਾਂ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ। ਮੁੱਲ ਆ ਜਿਹੜਾ ਝੋਟੀ ਦੀ ਕੁਆਲਿਟੀ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਪਹਿਲਾਂ ਵੀ ਤੁਹਾਨੂੰ ਦੱਸਿਆ ਬਾਈ, ਵੀਡੀਓ ਆਪਾਂ ਪਾਈਆਂ ਨੇ, ਝੋਟੀ ਬਾਈ ਕੋਲੇ ਉਹ ਵੀ ਚੰਗੀ ਸੀ, ਇਹ ਵੀ ਝੋਟੀ ਬਹੁਤ ਚੰਗੀ ਆ, ਚੰਗੇ ਸੀਮਨ ਦੇ, ਚੰਗੇ ਸੀਮਨ ਤੋਂ ਜਿਹੜੀ ਗੱਬਣ ਕਰਵਾਈ ਵੀ ਹੈ। ਫੇਸ ਬੜਾ ਚੰਗਾ, ਤੋਰਾ ਤਾਰਾ ਚੰਗਾ। ਪਛਾਂ ਤੋਂ ਆਰਡਰ ਆ ਜਿਹੜਾ ਜ਼ਰੂਰ ਚੈੱਕ ਕਰਵਾਵਾਂਗੇ। ਥੋੜੀ ਡਰਦੀ ਜ਼ਰੂਰ ਆ, ਲੇਵਾ ਦੇਖੋ ਪਛਾਂ ਤੋਂ ਤੁਰੀ ਜਾਂਦੀ ਜਾਵੇ, ਆਰਡਰ ਕਮਾਲ ਦਾ। ਮਾੜੀ ਲੰਮੀ ਤੋਰ ਦੇ ਬਾਈ, ਤੋਰਾ ਤਾਰਾ ਦੇਖੋ ਬਈ ਕਮਾਲ ਦਾ ਝੋਟੀ ਦਾ। ਆਰਡਰ ਬੜਾ ਚੰਗਾ ਕਰਮਾਈ, ਬਹੁਤ ਸੋਹਣਾ ਆਰਡਰ ਕਰਮਾਈ ਨੇ ਤਿਆਰ ਕਰਿਆ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਹੋਰ ਵੀ ਵਧੀਆ ਤਿਆਰ ਕਰ। ਬੰਦ ਹੋ ਜੀ। ਮੁੱਲ ਬਾਈ ਕਹਿੰਦਾ ਝੋਟੀ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ।
ਕਿਹੜੀ ਆਹ ਝੋਟੀ ਕਹਿੰਦੇ ਸੀਗੇ ਬਾਈ?
ਹਾਂਜੀ, ਇਹ ਦੋਨੇ ਸਗੀਆਂ ਭੈਣਾਂ।
ਸਗੀਆਂ ਭੈਣਾਂ ਨੇ। ਠੀਕ
ਹਾਂ, ਇਹਨਾਂ ਨਾਲ ਦੀਆਂ ਦੋ ਮੱਝਾਂ ਸਾਡੇ ਕੋਲ ਹੋਰ ਆ ਦੂਜੇ ਘਰੇ, ਚਾਰ ਮੱਝਾਂ ਇਸੇ ਪਰਿਵਾਰ ਦਾ।
ਠੀਕ ਹੈ ਜੀ। ਠੀਕ ਆ ਬਾਈ, ਚਾਰ ਆ ਜਿਹੜੀਆਂ ਬਾਈ ਚੰਗੇ ਸੀਮਨ ਦੀਆਂ। ਤੇ ਗਾੜੀ ਗੂੜੀ ਦੇਖੋ ਕਰਮ ਵਾਲੀ ਦੀ ਬਹੁਤ ਚੰਗੀ ਹੈ, ਚੰਗੀ ਆ। ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਪਛਾਣ ਤੋਂ ਆਰਡਰ ਜਿਹੜਾ ਜ਼ਰੂਰ ਚੈੱਕ ਕਰਵਾਵਾਂਗੇ। ਸੂ ਕੋਲੋਂ ਜਿਹੜਾ ਲੇਵਾ ਸਟਾਰਟ ਹੋ ਜਾਂਦੀ ਹੈ, ਸਟਾਰਟਿੰਗ ਦੇਖੋ ਲੇਵੇ ਦੀ ਬੜੀ ਚੰਗੀ ਆ ਬਈ, ਕਿਆ ਬਾਤ। ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ। ਮੁੱਲ ਬਾਈ ਕਹਿੰਦਾ ਜਮਾਂ ਉਹ ਜਾਇਜ਼ ਹੋਊਗਾ ਹੋਊਗਾ ਪਰ ਬਾਈ ਫੋਨ ਤੇ। ਨੇੜ ਤੋਂ ਚੈੱਕ ਕਰ ਲਿਓ, ਕਮਾਲ ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ ਬਈ। ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।